ਹਲਕਾ ਲਹਿਰਾ ਗਾਗਾ ਤੇ ਲੜਾਈ ਬੜੀ ਇੰਟਰਸਟਿੰਗ ਹੈ। ਇੱਕ ਪਾਸੇ ਕਾਂਗਰਸ ਦੇ ਉਮੀਦਵਾਰ ਰਜਿੰਦਰ ਕੌਰ ਭੱਠਲ ਨੇ, ਜੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਦੂਜੇ ਪਾਸੇ ਪਰਮਿੰਦਰ ਸਿੰਘ ਢੀਂਡਸਾ, ਜੋ ਸੁਨਾਮ ਹਲਕੇ ਤੋਂ ਲਹਿਰਾ ਪਹੁੰਚੇ ਨੇ। ਸਾਡੇ ਨਾਲ ਰਜਿੰਦਰ ਕੌਰ ਭੱਠਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਂ ਢੀਂਡਸਾ ਸਾਹਿਬ ਦਾ ਹੁਣੇ ਭਾਸ਼ਣ ਸੁਣ ਕੇ ਆਇਆ। ਉਹ ਕਹਿੰਦੇ ਆ ਕਿ ਮੈਂ ਮੈਡਮ ਭੱਠਲ ਖਿਲਾਫ ਕੁਝ ਨਹੀਂ ਬੋਲਣਾ, ਬੋਲ ਨਹੀਂ ਰਹੇ ਤੁਹਾਡੇ ਖਿਲਾਫ। ਉਹ ਕਹਿੰਦੇ ਮੇਰੇ ਖਿਲਾਫ ਜਿੰਨਾ ਮਰਜ਼ੀ ਬੋਲਣ, ਮੈਂ ਨਹੀਂ ਬੋਲਣਾ।
ਕਿਉਂਕਿ ਉਹਨਾਂ ਦੇ ਕੋਲ ਮੇਰੇ ਖਿਲਾਫ ਬੋਲਣ ਨੂੰ ਕੁਛ ਹੈ ਹੀ ਨਹੀਂ, ਤੇ ਇਸ ਲਈ ਜਿਹੜਾ ਹੈਗਾ ਬੜਾ ਮੂੰਹੋਂ ਬੋਲਦਾ ਬੰਦਾ, ਉਹ ਘੱਟ ਨੁਕਸਾਨ ਕਰਦਾ ਹੁੰਦਾ ਹੈ। ਜਿਹੜਾ ਬੰਦਾ ਵਿੱਚ ਹੀ ਰਹਿੰਦਾ ਚੁੱਪ ਗੁੱਪ, ਉਹ ਜ਼ਿਆਦਾ ਨੁਕਸਾਨ ਕਰਦਾ ਹੁੰਦਾ ਹੈ। ਇਸ ਕਰਕੇ ਤੇ ਢੀਂਡਸਾ ਕੀ ਕਹਿੰਦਾ ਜਾਂ ਨਹੀਂ ਕਹਿੰਦਾ, ਮੇਰਾ ਉਹਨਾਂ ਕੋਈ ਕੰਸਰਨ ਨਹੀਂ। ਲੇਕਿਨ ਮੈਂ ਸੱਚੀਆਂ ਗੱਲਾਂ ਮੈਨੂੰ ਕਰਨੀਆਂ ਪੈਣੀਆਂ ਜਿਹੜੀਆਂ ਮੈਂ ਕਰਦੀ ਹਾਂ। ਮੈਂ ਕੋਈ ਨਿੱਜੀ ਕਿਸੇ ਤੇ ਨਹੀਂ ਅਟੈਕ ਇਸ ਤਰ੍ਹਾਂ ਕਰ ਰਹੀ ਕਿ ਮੈਂ ਕੋਈ ਗਲਤ ਕਰ ਰਹੀ ਹਾਂ। ਮੈਂ ਉਹਨਾਂ ਕੀ ਅਟੈਕ ਕਰ ਰਹੀ ਹਾਂ, ਉਨੀ ਗੱਲ ਕਰ ਰਹੀ ਹਾਂ ਜੇ ਸਹੀ ਹੋਈ ਹੈ। ਕਿਉਂਕਿ ਜਿਸ ਤਰੀਕੇ ਨਾਲ ਹੁਣ ਆਪਾਂ ਜਿੱਥੇ ਖੜੇ ਹਾਂ, ਜਿਹੜੇ ਪਿੰਡ 'ਚ, ਇਹ ਪਿੰਡ ਸਭ ਤੋਂ ਵੱਧ ਉਹਨਾਂ ਦਾ ਜਿਹਨੂੰ ਕਹਿੰਦੇ ਸਾਡਾ ਪਿਆਰਾ ਗੋਦ ਲਿਆ ਪਿੰਡ ਹੈਗਾ। ਅੱਜ ਉਸ ਪਿੰਡ ਦੇ ਵਿੱਚ ਅਸੀਂ ਰਾਤ ਨੂੰ ਫੰਕਸ਼ਨ ਕਰ ਰਹੇ ਹਾਂ। ਕੀ ਲੋਕਾਂ ਦਾ ਰਿਸਪੌਂਸ ਹੈ, ਕਿੰਨਾ ਲੋਕਾਂ ਦਾ ਪਿਆਰ ਹੈ, ਜਿੱਥੇ ਉਹ ਕਹਿੰਦੇ ਸੀ ਕਿ ਵੜ ਨਹੀਂ ਸਕਣਾ ਇਹਨਾਂ ਨੇ, ਸਾਡਾ ਇੰਨਾ ਪਿੰਡ ਹੈ। ਕਿਉਂ ਨਹੀਂ ਮੈਂ ਨਾ ਕਹਾਂ ਕਿ ਪਿੰਡ ਦਾ ਧੋਖਾ ਕੀਤਾ ਉਹਨਾਂ ਨੇ? ਇਹ ਮੈਂ ਨਾ ਕਹਾਂ ਕਿ ਜਿੱਥੇ ਨਾਲੀਆਂ ਤੇ ਗਲੀਆਂ ਅੱਜ ਵੀ ਲੋਕ ਰੁਲਦੇ ਹੈਗੇ, ਕੁਝ ਬਣਿਆ ਹੀ ਨਹੀਂ ਉਹਨਾਂ ਦਾ? ਇਹ ਮੈਂ ਨਾ ਕਹਾਂ ਕਿ 10 ਸਾਲਾਂ 'ਚ ਉਹਨਾਂ ਨੇ ਕੋਈ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ? ਮੈਂ ਨਾ ਕਹਾਂ ਕਿ ਮੈਂ 10 ਪੁਲ ਬਣਾਏ ਨੇ ਤੇ ਉਹਨਾਂ ਨੇ ਕੋਈ ਪੁਲ ਨਹੀਂ ਬਣਾਇਆ, ਕੋਈ ਕਾਲਜ ਨਹੀਂ ਬਣਾਇਆ, ਮੈਂ 10 ਬਣਾਤੇ ਹੈ, ਯੂਨੀਵਰਸਿਟੀ ਬਣਾਤੀ ਹੈ? ਮੈਂ ਉਹ ਇਲਜ਼ਾਮ ਲਾ ਰਹੀ ਹਾਂ ਜਿਹੜੇ ਸਹੀ ਰਿਕਾਰਡ ਤੇ ਆਏ ਨੇ। ਮੈਂ ਇਹ ਵੀ ਸਾਰੇ ਇਲਜ਼ਾਮ ਲਾ ਰਹੀ ਹਾਂ ਕਿ ਮੈਂ ਥਰਮਲ ਲਿਆਂਦਾ ਸੀ ਇੱਥੇ, ਮੈਂ ਆਪਣਾ ਰੇਲ ਕੋਚ ਫੈਕਟਰੀ ਦਾ ਲੈ ਕੇ ਆਈ ਸੀ ਆਪਣਾ ਮੰਡਵੀ ਲਾਉਣ ਵਾਸਤੇ ਕਾਰਖਾਨਾ, ਜਿੱਥੇ 7000 ਬੱਚਿਆਂ ਨੂੰ ਉੱਥੇ ਨੌਕਰੀ ਮਿਲਣੀ ਸੀ, 5000 ਉੱਥੇ 12,000 ਬੱਚਿਆਂ ਨੂੰ ਰੁਜ਼ਗਾਰ ਮਿਲਣਾ ਸੀ। ਲੇਕਿਨ ਇਹ ਅਕਾਲੀ ਦਲ ਦੀ ਸਰਕਾਰ ਨੇ, ਪਿਛਲੀ ਵਾਰ ਇਹਨਾਂ ਦੇ ਪਿਤਾ ਜੀ ਸੀ, ਇਸ ਵਾਰ ਖਜ਼ਾਨਾ ਮੰਤਰੀ ਨੇ, ਇਹ ਸਰਕਾਰ ਨੇ ਨੋ ਐਨਓਸੀ ਨਹੀਂ ਦਿੱਤਾ, ਜਿਹਦੇ ਕਰਕੇ ਸਾਡੇ ਕਾਰਖਾਨੇ ਬਾਹਰ ਚਲੇ ਗਏ, ਸਾਡੇ ਆਪਣੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਿਆ।
ਹਲਕਾ ਬਦਲਣ ਦਾ ਉਹਨਾਂ ਨੂੰ ਕੋਈ ਫਾਇਦਾ ਹੋ ਸਕਦਾ? ਕਿਉਂਕਿ ਸੁਨਾਮ ਤੋਂ ਉਹ ਲਹਿਰਾ ਆਏ ਨੇ, ਤਾਂ ਢੀਂਡਸਾ ਕਹਿ ਰਹੇ ਨੇ ਕਿ ਮੈਨੂੰ ਫਾਇਦਾ ਹੋ ਰਿਹਾ, ਮੈਨੂੰ ਬੜਾ ਚੰਗਾ ਰਿਸਪਾਂਸ ਮਿਲ ਰਿਹਾ ਇੱਥੇ।
ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਬੰਦਾ ਘਰ ਛੱਡ ਕੇ ਭੱਜਦਾ, ਉਈਂ ਸ਼ੱਕੀ ਹੋ ਜਾਂਦਾ ਉਹ ਵੀ ਘਰ ਛੱਡ ਕੇ ਕੀ ਭੱਜਿਆ, ਜਾਂ ਕੋਈ ਚੱਕ ਕੇ ਭੱਜਿਆ ਹੁੰਦਾ, ਜਾਂ ਕੁਝ ਖੋ ਕੇ ਭੱਜਿਆ ਹੁੰਦਾ, ਜਾਂ ਕੋਈ ਨੁਕਸਾਨ ਕਰਕੇ ਭੱਜਿਆ ਹੁੰਦਾ। ਅੱਜ ਕੀ ਜ਼ਰੂਰਤ ਪੈ ਗਈ ਸੀ ਉਹਨਾਂ ਨੂੰ ਹਲਕਾ ਛੱਡਣ ਦੀ? ਇਹ ਸਾਰੀ ਚੀਜ਼ ਕੱਲੀ ਮੈਂ ਹੀ ਨਹੀਂ ਕਹਿੰਦੀ, ਆ ਸਾਡੇ ਬਰਿੰਦਰ ਐਡਵੋਕੇਟ ਸਾਹਿਬ ਖੜੇ ਨੇ, ਇੰਨੇ ਸੀਨੀਅਰ, ਮੇਰੇ ਨਾਲ ਸਭ ਤੋਂ ਪਹਿਲੀ ਇਲੈਕਸ਼ਨ ਇਹ ਲੜੇ ਸੀ 85 ਚ ਆਪਣਾ ਬੀਜੇਪੀ ਵੱਲੋਂ। 25-30 ਸਾਲ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਨੇ। ਅੱਜ ਇਹੋ ਜਿਹੇ ਲੋਕਾਂ ਦਾ ਹੱਕ ਸੀਗਾ ਇੱਥੋਂ ਇਲੈਕਸ਼ਨ ਲੜਨ ਦਾ? ਗਿਆਨੀ ਨਿਰੰਜਨ ਸਿੰਘ ਭਟਾਲੀਆ, ਇਹਨਾਂ ਲੋਕਾਂ ਦਾ ਹੱਕ ਸੀ ਇੱਥੋਂ ਲੜਨ ਦਾ? ਇੱਕ ਹੋਰ ਜਿਹਨੂੰ ਇਹਨਾਂ ਨੇ ਬਣਾਤਾ ਏਡੀਸੀ ਨੂੰ ਪਾਸੇ ਮੈਂਬਰ ਬਣਾ ਕੇ ਭੇਜਤਾ, ਉਹਦਾ ਹੱਕ ਸੀ ਇੱਥੋਂ ਲੜਨ ਦਾ? ਉਹਨਾਂ ਦਾ ਹੱਕ ਸੀ? ਇੱਥੋਂ ਦੇ ਅਕਾਲੀ ਦਲ ਦੇ ਲੀਡਰਾਂ ਦਾ ਹੱਕ ਨਹੀਂ ਖੋਇਆ ਉਹਨਾਂ ਨੇ? ਤੇ ਸੁਨਾਮ ਕਿਉਂ ਲੜਨ ਦਾ ਕੱਪ ਭੱਜਣ ਦਾ ਕਾਰਨ ਕੀ ਹੈ? ਇਹ ਤਾਂ ਦੱਸਣ ਨਾ ਵੀ ਕਾਰਨ ਕੀ ਹੈ, ਕਿਹੜੀ ਵਿਪਤਾ ਪਈ ਸੀ, ਕਿਹੜੀ ਮਜਬੂਰੀ ਸੀ? ਜੇ ਇੱਥੇ ਸਾਡੇ ਕੈਪੇਬਲ, ਕਾਬਲ, ਪੜ੍ਹੇ ਲਿਖੇ ਹੈਗੇ ਨੇ ਅਕਾਲੀ ਦਲ ਦੇ ਲੜਨ ਵਾਲੇ, ਜਿਹਨੂੰ ਮਰਜ਼ੀ ਟਿਕਟ ਦੇ ਦਿੰਦੇ ਅਕਾਲੀ ਦਲ।
ਮਾਲਵੇ 'ਚ ਆਮ ਆਦਮੀ ਪਾਰਟੀ ਵੀ ਕਾਫੀ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੀ ਕਾਫੀ ਵੇਵ ਆ, ਤੁਹਾਨੂੰ ਲੱਗਦਾ ਇਸ ਹਲਕੇ ਤੇ ਵੀ ਅਸਰ ਕਰ ਰਹੀ ਹੈ ਆਮ ਆਦਮੀ ਪਾਰਟੀ?
ਸਾਡੇ ਹਲਕੇ 'ਚ ਤਾਂ ਵੇਵ ਉਦੋਂ ਹੀ ਖਤਮ ਹੋ ਗਈ ਸੀ ਜਦੋਂ ਭਗਵੰਤ ਮਾਨ ਤੀਜੇ ਨੰਬਰ ਤੇ ਆਇਆ ਸੀ ਹਾਰ ਕੇ ਵੋਟਾਂ ਦੇ ਵਿੱਚ, ਉਦੋਂ ਹੀ ਖਤਮ ਹੋ ਗਈ ਸੀ। ਉਸ ਤੋਂ ਬਾਅਦ ਤਾਂ ਇੱਥੇ ਨਾਂ ਨਮੂਜ ਨਹੀਂ ਰਿਹਾ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇੱਥੇ ਟਿਕਟਾਂ ਆਮ ਆਦਮੀ ਜਿਹੜਾ ਹੈਗਾ ਉਹ ਸੇਲ ਤੇ ਲਾਈਆਂ ਵੀ ਵਿਕਰੀ ਹੁੰਦੀ ਹੈ।
ਅੱਜ ਸਾਡੇ ਜਿਹਨੂੰ ਟਿਕਟ ਦਿੱਤੀ ਹੈ, ਉਹ ਚਾਰ ਆਨੇ ਦਾ ਮੈਂਬਰ ਵੀ ਨਹੀਂ ਸੀ ਇੱਕ ਮਹੀਨਾ ਪਹਿਲਾਂ ਆਮ ਆਦਮੀ ਪਾਰਟੀ ਦਾ। ਜਿਹੜੇ ਵਿਚਾਰੇ 10 ਸਾਲ ਤੋਂ ਆਮ ਆਦਮੀ ਪਾਰਟੀ ਦੇ ਲੋਕ ਗਲੀਆਂ ਸੁੰਭਰਦੇ ਆਏ ਨੇ, ਕੰਮ ਕਰਦੇ ਆਏ ਨੇ, ਪਾਰਟੀ ਦੇ ਇਸ਼ਤਿਹਾਰ ਲਾਉਂਦੇ ਆਏ ਨੇ, ਅੱਜ ਉਹਨਾਂ ਨੂੰ ਛੱਡਤਾ ਇਸ ਕਰਕੇ ਕਿ ਵਿਚਾਰੇ ਗਰੀਬ ਨੇ, ਉਹਨਾਂ ਕੋਲ ਪੈਸੇ ਨਹੀਂ, ਤੇ ਇਸ ਬੰਦੇ ਨੂੰ ਇਸ ਕਰਕੇ ਟਿਕਟ ਦਿੱਤੀ ਕਿ ਇਹ ਬੰਦਾ ਲੱਖ ਕਰੋੜਪਤੀ ਹੈਗਾ। ਇਸ ਕਰਕੇ ਉਹਨਾਂ ਨੂੰ ਕੋਈ ਰਿਸਪਾਂਸ ਨਹੀਂ ਮਿਲ ਰਿਹਾ। ਉਹ ਜਿਹੜਾ ਖੜਾ ਕੀਤਾ, ਉਹ ਆਵਦੇ ਪਿੰਡ ਦੀ, ਛੋਟਾ ਜਿਹਾ ਪਿੰਡ ਹੈ ਕੁਦਨੀ, ਉੱਥੋਂ ਦੀ ਸਰਪੰਚੀ ਹਾਰਿਆ ਦੋ ਵਾਰੀ। ਇਸ ਲਈ ਉਹਨੂੰ ਤਾਂ ਮਤਲਬ ਹੀ ਨਹੀਂ ਕਿ ਉਹਦੇ ਨਾਲ ਕੋਈ ਹੋਵੇ। ਆਮ ਆਦਮੀ ਪਾਰਟੀ ਵੋਟਾਂ ਤੋਂ ਪਹਿਲਾਂ ਹੀ ਖਤਮ ਹੋ ਗਈ ਹੈ। ਇਹ ਢੀਂਡਸੇ ਦੀ ਪਾਰਟੀ ਸਭ ਤੋਂ ਵੱਡਾ ਉਹਨਾਂ ਤੇ ਜਿਹੜਾ ਉਹਨਾਂ ਦਾ ਨੈਗੇਟਿਵ ਜਾ ਰਿਹਾ, ਉਹ ਇਹੀ ਹੈ ਕਿ ਹਲਕਾ ਬਦਲਣ ਦਾ, ਕਿਉਂਕਿ ਹਲਕਾ ਬਦਲ ਕੇ ਜਿਹੜਾ ਬੰਦਾ ਆਪਦਿਆਂ ਨੂੰ ਛੱਡ ਕੇ ਆ ਸਕਦਾ ਹੈ, ਦੂਜੇ ਪਾਸੇ ਦੂਜੇ ਲੋਕਾਂ ਦੇ ਹੱਕ ਮਾਰ ਸਕਦਾ ਹੈ, ਉਹਦੇ ਤੇ ਕਿਉਂ ਜਨਤਾ ਵਿਸ਼ਵਾਸ ਕਰੂਗੀ?
ਮੁੱਖ ਮੰਤਰੀ ਦੀ ਕਾਫੀ ਚਰਚਾ ਚੱਲਦੀ ਹੈ ਪੰਜਾਬ ਦੇ ਅੰਦਰ ਕਿ ਕਾਂਗਰਸ ਦਾ ਮੁੱਖ ਮੰਤਰੀ ਪਦ ਦਾ ਕਿਹੜਾ ਚਿਹਰਾ ਕੌਣ ਹੋਊਗਾ। ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਐਲਾਨਿਆ ਸੀ, ਤੁਹਾਨੂੰ ਇਸ ਵਾਰ ਕੀ ਲੱਗ ਰਿਹਾਗਾ, ਕੈਪਟਨ ਅਮਰਿੰਦਰ ਸਿੰਘ ਹੀ ਹੋਣਗੇ ਚਿਹਰਾ ਜਾਂ ਕੈਪਟਨ ਅਮਰਿੰਦਰ ਸਿੰਘ ਹੀ ਅਗਲੇ ਮੁੱਖ ਮੰਤਰੀ ਹੋਣਗੇ?
ਮੈਂ ਚਾਹੁੰਦੀ ਹਾਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਨ। ਉਹਦਾ ਕਾਰਨ ਹੈ ਇੱਕ, 5 ਸਾਲ ਦਾ ਇਹਨਾਂ ਦਾ ਲੇਟੈਸਟ ਤਜਰਬਾ ਹੈ। ਉਦੋਂ ਵੀ ਜੋ ਸਾਡੀ ਸਰਕਾਰ ਸੀ, ਪੈਸਾ ਇਹਨਾਂ ਕੋਲ ਅਕਾਲੀਆਂ ਨੇ ਖਾ ਜਾਂਦੇ, ਆਈ ਵਾਰ ਕਰਜ਼ਾਈ ਕਰਕੇ ਛੱਡ ਜਾਂਦੇ ਆ। ਅੱਜ ਵੀ ਇਹਨਾਂ ਨੇ ਸਾਰੇ ਪੰਜਾਬ ਨੂੰ ਕਰਜ਼ਾਈ ਕੀਤਾ ਵਾ, ਸਾਰੀ ਇੰਡਸਟਰੀ ਬਾਹਰ ਚਲੀ ਗਈ ਹੈ ਔਰ ਹਾਹਾਕਾਰ ਮੱਚਿਆ ਹੋਇਆ ਹੈ। ਕੋਈ ਕਾਰਪੋਰੇਸ਼ਨਾਂ ਬੋਰਡ ਗਹਿਣੇ ਧਰਤੇ ਹੈ। ਅੱਜ ਕੰਗਾਲੀ ਦਾ ਫੱਟਾ ਸਾਡੇ ਗਲ 'ਚ ਪਾਤਾ ਇਹ ਅਕਾਲੀ ਦਲ ਦੀ ਸਰਕਾਰ ਨੇ। ਕੈਪਟਨ ਅਮਰਿੰਦਰ ਸਿੰਘ ਦੇ ਕੋਲ ਬੜਾ ਅੱਛਾ ਐਕਸਪੀਰੀਅੰਸ ਹੈ, ਨੌਲੇਜ ਵੀ ਹੈ, ਲਿੰਕ ਵੀ ਹੈ, ਸਾਧਨ ਵੀ ਹੈ, ਤਜਰਬਾ ਵੀ ਹੈ। ਇਸ ਕਰਕੇ ਇਹ ਔਖ ਦੇ ਸਮੇਂ ਵਿੱਚ ਇੱਕ ਇਸ ਤਰ੍ਹਾਂ ਤਜਰਬੇਕਾਰ ਸੂਝਵਾਨ ਲੀਡਰ ਹੀ ਜਿਹਨੂੰ ਮੁੱਖ ਬਾਗਡੋਰ ਸੰਭਾਲੀ ਚਾਹੀਦੀ ਹੈ ਮੁੱਖ ਮੰਤਰੀ ਦੀ। ਮੈਂ
ਤੁਹਾਨੂੰ ਲੱਗਦਾ ਉਹਨਾਂ ਨੂੰ ਐਲਾਨ ਦੇਣਾ ਚਾਹੀਦਾਗਾ ਹੁਣ ਪਾਰਟੀ ਨੇ, ਪਿਛਲੀ ਵਾਰ ਐਲਾਨਿਆ ਸੀ?
ਸਮਝਦੀ ਹਾਂ ਅੱਜ ਐਲਾਨ ਦੇਣ ਚਾਹੇ ਕੱਲ, ਇਸ ਪ੍ਰੈਰੋਗੇਟਿਵ ਆਫ ਦਾ ਜਿਹੜੀ ਇਹਨਾਂ ਦੀ ਹੈਗੀ ਇੱਕ ਸਾਡੀ ਹਾਈ ਕਮਾਂਡ ਹੈ, ਉਹਨਾਂ ਦਾ ਪ੍ਰੈਰੋਗੇਟਿਵ ਹੈ। ਲੇਕਿਨ ਜਿਸ ਦਿਨ ਵੀ ਅੱਗੇ ਵੀ ਜਦੋਂ ਆਏ ਸੀ ਰਾਹੁਲ ਗਾਂਧੀ ਜੀ ਪੰਜਾਬ 'ਚ, ਉਦੋਂ ਹੀ ਐਲਾਨ ਕੀਤਾ ਸੀਗਾ। ਉਹ ਕਿਸੇ ਸਮੇਂ ਵੀ ਐਲਾਨ ਕਰ ਸਕਦੇ ਔਰ ਕਰ ਦੇਣਗੇ।
ਕੀ ਗੱਲ ਹੈਗੀ, ਰਾਹੁਲ ਗਾਂਧੀ ਦੀ ਕੋਈ ਨਾਰਾਜ਼ਗੀ ਚੱਲ ਰਹੀ ਹੈ ਕੈਪਟਨ ਦੇ ਨਾਲ? ਕਿਉਂਕਿ ਪਹਿਲਾਂ ਤਾਂ ਐਲਾਨ ਤਾਂ ਸੀ, ਇਸ ਵਾਰ ਨਹੀਂ ਐਲਾਨਿਆ।
ਨਹੀਂ, ਅਜੇ ਆਏ ਨਹੀਂ ਰਾਹੁਲ ਗਾਂਧੀ ਜੀ, ਪੰਜਾਬ 'ਚ ਹੀ ਨਹੀਂ ਆਏ ਅਜੇ। ਅਜੇ ਤਾਂ ਵਿਡਰਾਲ ਅਜੇ ਹੋਣੀ ਹੈ, ਅਜੇ ਤਾਂ ਇਲੈਕਸ਼ਨ ਪ੍ਰੋਸੈਸ ਸ਼ੁਰੂ ਹੋਣਾ ਹੈਗਾ।
ਤੁਹਾਨੂੰ ਲੱਗਦਾ ਵੀ ਐਲਾਨ ਦੇਣਗੇ ਜਦੋਂ ਆਉਣਗੇ?
ਨਹੀਂ, ਮੈਂ ਸਮਝਦੀ ਹਾਂ ਵੀ ਲਾਣਾ ਬਾਈ ਇਹ ਕਾਗਜ਼ਾਂ ਵਿੱਚ, ਮੈਂ ਸਮਝਦਾ ਜਿੱਥੋਂ ਤੱਕ ਕਿ ਉਹ ਸਾਰਾ ਸਮਝਦੇ ਨੇ, ਇਹਨਾਂ ਦੇ ਮੁਤਾਬਕ ਹੀ ਸਾਰੇ ਫੈਸਲੇ ਹੋ ਰਹੇ ਆ, ਇਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਹੋਇਆ ਤੇ ਕੈਪਟਨ ਸਾਹਿਬ ਨੂੰ ਹੀ ਲੜਨਾ ਚਾਹੀਦਾ। ਉਹ ਐਲਾਨ ਦੇਣਗੇ ਜਿਸ ਵਕਤ ਵਕਤ ਆਉਣਾ, ਸੂਟੇਬਲ ਟਾਈਮ।
ਬੜੀ ਚਰਚਾ ਅੱਜਕੱਲ ਇਹ ਚੱਲ ਰਹੀ ਹੈਗੀ ਕਿ ਉਪ ਮੁੱਖ ਮੰਤਰੀ ਨਵਜੋਤ ਸਿੰਘ ਸਿੱਧੂ ਹੋ ਸਕਦੇ ਨੇ, ਬਹੁਤ ਸਾਰੀ ਲੌਬਿੰਗ ਹੋ ਰਹੀ ਹੈ, ਕੁਝ ਕਾਂਗਰਸੀ ਕਹਿ ਵੀ ਰਹੇ ਨੇ, ਤੁਸੀਂ ਕੀ ਸਮਝਦੇ ਹੋ?
ਦੇਖੋ, ਅਫਵਾਹਾਂ ਦਾ ਤਾਂ ਬਾਜ਼ਾਰ ਹਮੇਸ਼ਾ ਹੀ ਗਰਮ ਰਹਿੰਦਾ ਹੈਗਾ। ਕਈ ਵਾਰੀ ਪਿਛਲੇ ਸਮੇਂ ਦੇਖਿਆ ਕਿੰਨਿਆਂ ਨੂੰ ਟਿਕਟਾਂ ਕੱਟੀਆਂ ਗਈਆਂ, ਕਿੰਨਿਆਂ ਨੂੰ ਟਿਕਟਾਂ ਮਿਲੀਆਂ, ਇਹ ਰੋਜ਼ ਹੀ ਆਉਂਦੀਆਂ ਸੀ ਅਫਵਾਹਾਂ। ਤੇ ਇਹ ਅਫਵਾਹਾਂ ਨੇ ਸਾਰੀਆਂ, ਕੀ ਕਰਨਾ ਇਹ ਸਾਰਾ ਹਾਈ ਕਮਾਂਡ ਨੂੰ ਪਤਾ ਹੈ, ਕਦੋਂ ਕਰਨਾ, ਕਿੱਥੇ ਕਰਨਾ ਉਹਨੂੰ ਪਤਾ।
ਤੁਹਾਨੂੰ ਲੱਗਦਾ ਉਹ
ਅਸੀਂ ਸਾਰੇ ਜਿਹੜੇ ਹੈਗੇ ਆ, ਸਾਡੀ ਇਹਦੇ ਪਿੱਛੇ ਕੋਈ ਸਾਨੂੰ ਖਿੱਚੋਤਾਣ ਨਹੀਂ ਹੈ। ਅਸੀਂ ਸਾਰੇ ਇਸ ਵੇਲੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ, ਪੰਜਾਬ ਦੀ ਜਨਤਾ ਨੂੰ ਬਚਾਉਣਾ ਚਾਹੁੰਦੇ ਹਾਂ। ਇਹ ਬਚਾਉਣ ਵਾਸਤੇ ਸਾਰਿਆਂ ਨੇ ਆਪਣੇ ਨਿੱਜੀ ਜਿਹੜੇ ਹੈਗੇ ਨੇ ਇੰਟਰਸਟ ਉਹ ਤਿਆਗੇ ਵੇ ਆ ਤੇ ਹਾਈ ਕਮਾਂਡ ਤੇ ਰੱਖੇ ਵੇ ਆ।
ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਨਹੀਂ, ਕਿਉਂਕਿ ਪੁਰਾਣੇ ਕਾਂਗਰਸੀ ਕੰਮ ਕਰਦੇ ਨੇ, ਟਕਸਾਲੀ ਕਾਂਗਰਸੀ ਕੰਮ ਕਰਦੇ ਨੇ। ਮਨਪ੍ਰੀਤ ਬਾਦਲ ਨੇ ਕਿਹਾ ਕਿ ਰਜਿੰਦਰ ਕੌਰ ਭੱਠਲ ਡਿਪਟੀ ਸੀਐਮ ਹੋਣੇ ਚਾਹੀਦੇ ਨੇ। ਤੁਹਾਨੂੰ ਲੱਗਦਾਗਾ ਕਿ ਨਵਜੋਤ ਸਿੱਧੂ ਨੂੰ ਅੱਗੇ ਲਾਉਣਾ ਚਾਹੀਦਾ, ਨਵੇਂ ਨਵੇਂ ਆਏ ਨੇ ਉਹ?
ਮੈਂ ਤੁਹਾਨੂੰ ਇਹੀ ਕਹਿੰਦੀ ਆ ਨਾ ਵੀ ਆਪੋ ਆਪਣੀ ਕੀ ਕਿਸੇ ਦੇ ਖਿਆਲਾਤ ਨੇ, ਇਹ ਸਾਰੇ ਖਿਆਲਾਤ ਹੁੰਦੇ ਆ, ਹਾਈ ਕਮਾਂਡ ਨਾਲ ਲੀਡਰ ਗੱਲ ਕਰਦੇ ਰਹਿੰਦੇ ਆ, ਲੇਕਿਨ ਇਹ ਹਾਈ ਕਮਾਂਡ ਨੇ ਦੇਖਣਾ ਹੈ ਕਦੋਂ ਕਿਹਨੂੰ ਕਿੱਥੇ ਕਿਹੜਾ ਕੰਮ ਲੈਣਾ ਹੈਗਾ। ਉਹ ਬੜੀ ਜਲਦੀ ਅੱਗੇ ਵੀ ਉਹਨਾਂ ਨੇ ਫੈਸਲੇ ਲਏ।
ਤੁਸੀਂ ਤਿਆਰ ਹੋਗੇ ਜੇ ਤੁਹਾਨੂੰ ਡਿਪਟੀ ਸੀਐਮ ਬਣਾਉਂਦੇ ਨੇ, ਤੁਸੀਂ ਤਿਆਰ ਹੋ?
ਮੇਰੀ ਗੱਲ ਸੁਣੋ, ਮੈਂ ਤਾਂ ਜਦੋਂ 2007 'ਚ ਸਾਡੀ ਪਾਰਟੀ ਹਾਰ ਗਈ ਸੀ, ਜਾਂ ਜਿਸ ਵਕਤ ਬੇਅੰਤ ਸਿੰਘ ਜੀ ਡੈਥ ਹੋਣ ਤੋਂ ਬਾਅਦ ਹਰਚਰਨ ਸਿੰਘ ਬਰਾੜ ਦੇ ਵੇਲੇ ਸਾਨੂੰ ਸਾਰੀ ਕਾਂਗਰਸ ਨੂੰ ਛੱਡ ਕੇ ਮਝਧਾਰ 'ਚ ਹਾਲਾਤ ਇਹੋ ਜਿਹੇ ਹੋ ਗਏ, ਛੱਡ ਛੱਡ ਭੱਜ ਰਹੇ ਸੀ ਲੋਕ। ਉਸ ਵਕਤ ਵੀ ਮੈਂ ਤਾਂ ਜਦੋਂ ਬਲਦੀ ਦਾ ਬੂਥਾ ਸੀ ਪੂਰੀ ਤਰ੍ਹਾਂ ਨਾਲ, ਮੈਂ ਪੰਜਾਲੀ ਉਦੋਂ ਵੀ ਪਾਉਣ ਲਈ ਆਪਣੀ ਪਾਰਟੀ ਲਈ ਤਿਆਰ ਰਹੀ ਹਾਂ। ਮੈਂ ਅੱਤਵਾਦ ਦੇ ਸਮੇਂ 'ਚ ਵੀ ਅੱਤਵਾਦ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਬਚਾਉਣ ਲਈ ਮੈਂ ਉਹ ਆਪਣੀ ਜ਼ਿੰਮੇਵਾਰੀ ਸੰਭਾਲਣ ਲਈ ਤਿਆਰ ਰਹੀ ਹਾਂ। ਮੈਂ ਆਪਣੀ ਪਾਰਟੀ ਦੇ ਹਰ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਈ ਹੈ ਤੇ ਬਾਖੂਬੀ ਨਿਭਾਉਂਗੀ, ਜੋ ਵੀ ਜ਼ਿੰਮੇਵਾਰੀ ਮੇਰੇ ਤੇ ਪਾਉਣਗੇ।
ਕੀ ਲੱਗਦਾ ਗਾ ਕਾਂਗਰਸ ਕਿੱਥੇ ਖੜੀ ਹੈਗੀ ਹੁਣ ਪੰਜਾਬ ਦੇ ਅੰਦਰ? ਤਿੰਨ ਧਿਰੀ ਮੁਕਾਬਲਾ ਗਾ, ਤੁਹਾਨੂੰ ਕੀ ਲੱਗਦਾ ਜੇ 117 ਸੀਟਾਂ ਚੋਂ ਕਹਿਣਾ ਹੋਵੇ ਕਾਂਗਰਸ ਕਿੱਥੇ ਖੜੀ ਹੈ, ਅਕਾਲੀ ਦਲ ਕਿੱਥੇ, ਆਮ ਆਦਮੀ ਪਾਰਟੀ ਕਿੱਥੇ?
ਦੇਖੋ, ਇੱਕ ਗੱਲ ਇਕੱਲੇ ਅਸੀਂ ਵੀ ਨਹੀਂ ਕਹਿੰਦੇ, ਹਰੇਕ ਪਾਰਟੀ ਆਪਣਾ ਆਪ ਨੂੰ ਕਹਿੰਦੀ ਮੈਂ ਇੰਨੀਆਂ ਲੈਂਦੇ, ਇੰਨੀਆਂ ਲੈਂਦੇ। ਜਿਹੜੇ ਸੱਚਾਈ ਹੁੰਦੀ ਹੈ ਉਹ ਹੁੰਦੀ ਹੈ ਜਾਂ ਤਾਂ ਤੁਹਾਡੇ ਜਿਹੜੇ ਚੈਨਲ ਨੇ, ਜਾਂ ਹੁੰਦੇ ਆ ਸੱਟੇ, ਜਾਂ ਹੁੰਦੇ ਆ ਲੋਕਾਂ ਦੀ ਹਵਾ, ਜਾਂ ਹੁੰਦੇ ਆ ਕਿ ਪੂਰੀ ਤਰ੍ਹਾਂ ਨਾਲ ਹਾਲਾਤ ਕੀ ਪੰਜਾਬ ਦੇ ਬਣੇ ਹੋਏ ਨੇ। ਕਿਉਂਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਰਿਕਾਰਡ ਇੰਨਾ ਮਾੜਾ ਹੈ, ਇੰਨਾ ਗੰਦਾ ਹੈ, ਲੋਕਾਂ ਦੀਆਂ ਪੈਨਸ਼ਨਾਂ ਖਾ ਗਏ, ਸਕੀਮਾਂ ਦੇ ਪੈਸੇ ਖਾ ਗਏ, ਲੁੱਟ ਖਸੁੱਟ ਕਰ ਗਏ ਹੈ। ਅੱਜ ਹਾਹਾਕਾਰ ਮੱਚੀ ਹੈ, ਧਰਮਾਂ ਦਾ ਅਪਮਾਨ ਕੀਤਾ, ਸੰਤਾਂ ਤੇ ਗੋਲੀਆਂ ਚੱਲੀਆਂ, ਗੁੰਡਾਇਜ਼ਮ ਜੇਲ੍ਹਾਂ ਚੋਂ ਛੁੱਟ ਛੁੱਟ ਭੱਜ ਰਹੇ ਨੇ। ਇਸ ਲਈ ਪੰਜਾਬ ਦੀ ਜਨਤਾ ਸਾਡੇ ਨਾਲੋਂ ਵੱਧ ਕਾਹਲੀ ਹੈ ਇਹਨਾਂ ਨੂੰ, ਅਕਾਲੀ ਦਲ ਨੂੰ ਹਰਾ ਕੇ ਕਾਂਗਰਸ ਪਾਰਟੀ ਨੂੰ ਰਾਜ ਦੇਣ ਲਈ। ਇਸ ਲਈ ਸਾਡਾ ਕੋਈ ਇਹਨਾਂ ਦੇ ਨਾਲ ਮੁਕਾਬਲਾ ਨਹੀਂ। ਕਾਂਗਰਸ ਪਾਰਟੀ ਇੱਕ ਇੰਨਾ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਕੇ ਹੁੰਜਾ ਫੇਰ ਜਿਹਨੂੰ ਆਪਾਂ ਕਹਿੰਦੇ ਆ 80-90 ਸੀਟਾਂ ਦੇ ਨੇੜੇ ਆਊ, ਇੱਕ ਨਵਾਂ ਇਤਿਹਾਸ ਸਿਰਜੂਗੀ ਕਾਂਗਰਸ ਪਾਰਟੀ, ਪੰਜਾਬ ਦੇ ਲੋਕ ਉਹਨੂੰ ਸਿਰਜਾਉਣਗੇ। ਔਰ ਜਿਹੜਾ ਮੁਕਾਬਲਾ ਤੁਸੀਂ ਕਹਿੰਦੇ ਹੋ, ਹਾਂ ਮੈਂ ਮੰਨਦੀ ਹਾਂ ਮੁਕਾਬਲਾ ਹੈਗਾ, ਮੈਂ ਕਹਿੰਦਾ ਮੁਕਾਬਲਾ ਦੋਨਾਂ ਦਾ ਸਾਡੇ ਨਾਲ ਨਹੀਂ ਹੈ, ਮੁਕਾਬਲਾ ਇਹਨਾਂ ਦੋਨਾਂ ਦਾ ਆਪਸ ਵਿੱਚ ਦੂਜੇ ਨੰਬਰ ਤੇ ਆਉਣ ਦਾ ਹੈ ਕਿ ਨੰਬਰ 2 ਤੇ ਕੌਣ ਆਵੇ।
ਸੋ ਇਹ ਸਨ ਰਜਿੰਦਰ ਕੌਰ ਭੱਠਲ, ਜਿਨ੍ਹਾਂ ਦਾ ਕਹਿਣਾ ਕਿ ਕਾਂਗਰਸ ਪਾਰਟੀ ਦੇ ਨਾਲ ਮੁਕਾਬਲਾ ਕੋਈ ਨਹੀਂ ਹੈ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ। 2 ਨੰਬਰ ਤੇ ਕੌਣ ਆਵੇ, ਇਹ ਮੁਕਾਬਲਾ ਕਿ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਚੋਂ 2 ਨੰਬਰ ਤੇ ਕੌਣ ਆਏਗਾ, ਉਹਨਾਂ ਦਾ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਦਾਅਵੇਦਾਰ ਨੇ ਔਰ ਕੈਪਟਨ ਅਮਰਿੰਦਰ ਸਿੰਘ ਹੀ ਚਿਹਰੇ ਨੇ ਤੇ ਕੈਪਟਨ ਅਮਰਿੰਦਰ ਸਿੰਘ ਹੀ ਸੀਐਮ ਹੋਣੇ ਚਾਹੀਦੇ ਨੇ। ਡਿਪਟੀ ਸੀਐਮ ਲਈ ਉਹ ਕੁਝ ਬੋਲਣ ਨੂੰ ਤਿਆਰ ਨਹੀਂ। ਹਾਲਾਂਕਿ ਮਨਪ੍ਰੀਤ ਬਾਦਲ ਕਹਿੰਦੇ ਨੇ ਕਿ ਰਜਿੰਦਰ ਕੌਰ ਭੱਠਲ ਡਿਪਟੀ ਸੀਐਮ ਬਣਨ। ਆਉਣ ਵਾਲੇ ਦਿਨਾਂ 'ਚ ਹੋਰ ਕਾਂਗਰਸ ਦੇ ਪੱਤੇ ਖੁੱਲਣਗੇ ਤੇ ਪਤਾ ਲੱਗੇਗਾ ਕਿ ਕਾਂਗਰਸ ਦੀ ਸਿਆਸਤ ਕਿੱਧਰ ਨੂੰ ਜਾਂਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਲਹਿਰਾ।